ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਈ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਸੋ ਅਸੀਂ ਅੱਜ ਆਏ ਹਾਂ ਜੀ ਸਿਵਲ ਹਸਪਤਾਲ ਜਗਰਾਉਂ ਦੇ ਵਿੱਚ, ਜਿੱਥੇ ਕਿ ਇੱਕ ਲੜਕੀ ਦੇ ਜਿੰਦਾ ਜਲਣ ਦੀ ਸਾਨੂੰ ਖਬਰ ਮਿਲੀ ਸੀਗੀ। ਸੋ ਪਰਿਵਾਰ ਵੀ ਇੱਥੇ ਆਇਆ ਹੋਇਆ ਵਾ, ਅਸੀਂ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਕੀ ਗੱਲਬਾਤ ਹੋਈ ਸੀਗੀ। ਸੋ ਪਰਿਵਾਰਕ ਮੈਂਬਰ ਵੀ ਇੱਥੇ ਪਹੁੰਚੇ ਹੋਏ ਆ। ਸੋ ਅਹ, ਲੜਕੀ ਦੇ ਪਿਤਾ ਜੀ ਪਹੁੰਚੇ ਹੋਏ ਆ। ਬਾਈ ਜੀ, ਕੀ ਨਾਮ ਆਪਣਾ ਜੀ?
ਬੂਟਾ ਸਿੰਘ ਸਰ।
ਅਹ, ਬੂਟਾ ਸਿੰਘ ਜੀ, ਕੀ ਗੱਲਬਾਤ ਹੋਈ ਸੀ ਜਿਹੜੀ ਤੁਸੀਂ ਅੱਜ ਸਿਵਲ ਹਸਪਤਾਲ ਆਏ ਹੋ? ਇੱਕ ਲੜਕੀ ਦੀ ਮਤਲਬ ਬਚਣ ਦੇ ਨਾਲ ਅੱਗ ਲੱਗਣ ਦੇ ਨਾਲ ਡੈਥ ਹੋ ਚੁੱਕੀ ਹੈ, ਤੁਹਾਡੀ ਬੇਟੀ ਸੀ ਉਹ?
ਹਾਂਜੀ ਹਾਂਜੀ, ਮੇਰੀ ਬੇਟੀ ਸੀ ਸਰ।
ਤੇ ਕੀ ਗੱਲਬਾਤ ਹੋਈ ਸੀ ਜੀ?
ਕੱਲ੍ਹ ਸਰ ਸਾਨੂੰ ਸਰ ਗਿਆਰਾਂ ਵਜੇ ਪੰਜ ਸਾਹਿਬ ਦਾ ਫੋਨ ਗਿਆ।
ਲੜਕੀ ਦਾ ਕੀ ਨਾਮ ਸੀ ਜੀ?
ਲੜਕੀ ਦਾ ਨਾਮ ਜੋਤੀ ਕੌਰ।
ਅੱਛਾ ਜੀ।
ਹਾਂਜੀ, ਤੇ ਵੀ ਜੋਤੀ ਗਿਆ ਵੀ ਇਹ ਕੁੜੀ ਨੇ ਅੱਗ ਲਾ ਲਈ ਜੀ ਆਪਣੇ ਆਪ।
ਅੱਛਾ ਜੀ। ਇਹ ਕਿਦਾਂ ਦੀ ਘਟਨਾ ਜੀ ਇਹ?
ਜਦੋਂ ਅਸੀਂ ਪਿੰਡ, ਇਹ ਕੱਲ੍ਹ ਦੀ ਘਟਨਾ ਸਰ।
ਜੀ।
ਹਾਂਜੀ, ਕੱਲ੍ਹ ਹੀ ਸਾਨੂੰ ਦੱਸਿਆ ਜੀ।
ਜੀ।
ਅਸੀਂ ਜਦੋਂ ਉੱਥੇ ਗਏ, ਅਸੀਂ ਜਾ ਕੇ ਮੌਕਾ ਦੇਖਿਆ, ਉੱਥੇ ਪੁਲਿਸ ਮੁਲਾਜ਼ਮ ਸੀ ਜੀ ਸਾਰੇ। ਦੇਖਿਆ ਤਾਂ ਕੁੜੀ ਨੂੰ ਅੱਗ ਲਾ ਕੇ ਇਹਨਾਂ ਨੇ ਬਾਹਰ ਪਾਇਆ ਹੋਇਆ ਸੀਗਾ ਤੇ ਕਮਰੇ ਕਮਰੇ ਸਾਰੇ ਸਾਫ਼ ਕੀਤੇ ਪਏ ਸੀਗੇ, ਕੋਈ ਉੱਥੇ ਲਹੂ ਨਹੀਂ। ਕੁੱਟ ਮਾਰ।
ਇਹ ਲੜਕੀ ਲੜਕੀ ਦਾ ਵਿਆਹ ਕਿੰਨਾ ਟਾਈਮ ਪਹਿਲਾਂ ਹੋਇਆ ਸੀ ਜੀ?
ਇਹਦਾ ਜੀ ਵਿਆਹ ਦਸ ਸਾਲ ਪਹਿਲਾਂ ਹੋਇਆ ਸੀ।
ਅੱਛਾ, ਕਿਹੜੇ ਪਿੰਡ ਵਿਆਹੀ ਸੀ? ਕਿਹੜਾ ਤੁਹਾਡਾ ਕਿਹੜਾ ਪਿੰਡ ਹੈ ਜੀ?
ਤੇ ਮੇਰਾ ਪਿੰਡ ਕਲਾਰ ਆ ਜੀ, ਇਹ ਕੰਨੀਆਂ ਹੁਸੈਨੀ ਪਿਆ ਜੀ, ਸਿੱਧਵਾਂ ਬੇਟ ਕੋਲੇ।
ਜੀ। ਅੱਛਾ, ਤੁਹਾਨੂੰ ਕੱਲ ਫੋਨ ਆਇਆ ਵਾ ਸਰਪੰਚ ਸਾਹਿਬ ਵੱਲੋਂ ਵੀ ਤੁਹਾਡੀ ਅਹ, ਜਿਹੜੀ ਲੜਕੀ ਆ ਉਹਦੀ ਡੈਥ ਹੋ ਚੁੱਕੀ ਆ ਜਾਂ ਉਹ ਮਰ ਗਈ ਆ, ਤੇ ਉਸ ਤੋਂ ਬਾਅਦ ਤੁਸੀਂ ਉੱਥੇ ਪਿੰਡ ਗਏ ਆ?
ਹਾਂਜੀ, ਪਿੰਡ ਗਏ ਜੀ ਅਸੀਂ।
ਜੀ।
ਅਸੀਂ ਜਾ ਕੇ ਪੁੱਛਗਿੱਛ ਕੀਤੀ, ਸਾਡੇ ਨਾਲ ਇਹਨਾਂ ਨੇ ਬਹੁਤ ਵਧੀਕੀ ਕੀਤੀ ਜੀ, ਸਾਨੂੰ ਕਿਸੇ ਬੰਦੇ ਨੇ ਰਾਹ ਨਹੀਂ ਦਿੱਤਾ ਜੀ।
ਜੀ। ਜੀ।
ਉਹਦਾ ਸਿਰ ਬੰਨਿਆ ਪਿਆ ਜੀ ਚੁੰਨੀ ਨਾਲ।
ਹਾਂਜੀ, ਤੇ ਉਹਦਾ ਸਿਰ ਵੀ ਪਾਟਿਆ ਹੋਇਆ ਸੀ, ਉਹਦੀ ਜੀਭ ਵੀ ਬਾਹਰ ਨਿਕਲੀ।
ਉਹਦੇ ਪਿਛਲੇ ਪਾਸੇ ਏਡੀ ਮਗੋਰੀ ਆਈ,
ਹਾਂਜੀ, ਤੇ ਉਹਦੀ ਜੀਭ ਵੀ ਬਾਹਰ ਨਿਕਲੀ ਹੋਈ ਸੀ ਤੇ ਉਹ ਅਲਫ ਨੰਗੀ ਸੀ ਬਿਲਕੁਲ ਜੀ।
ਜੀ। ਜੀ।
ਹਾਂਜੀ,
ਸੋ ਅਹ, ਉਹਨਾਂ ਦੇ ਜਿਹੜੇ ਪਤੀ ਸੀਗੇ ਉਹ ਕੀ ਕੰਮ ਕਰਦੇ ਸੀਗੇ?
ਉਹ ਮਰੇ ਹੋਏ ਆ।
ਉਹ ਉਹ- ਉਹਨਾਂ ਦੀ ਡੈਥ ਹੋ ਗਈ ਸੀ, ਉਹ ਖੇਤੀਬਾੜੀ ਕਰਦੇ ਸੀ।
ਕਿੰਨਾ ਚਿਰ ਪਹਿਲਾਂ ਡੈਥ ਹੋਈ ਸੀ?
ਉਹਨਾਂ ਦੀ ਛੇ ਸਾਲ ਪਹਿਲਾਂ ਡੈਥ ਹੋ ਗਈ ਸੀ ਸਰ।
ਇਸ ਤੋਂ ਬਾਅਦ 'ਚ ਉਹ ਆਪਦੇ ਘਰੇ ਇਕੱਲੇ ਰਹਿੰਦੇ ਸੀਗੇ ਕਿ ਕਿਸੇ ਦੇ ਨਾਲ ਰਹਿੰਦੇ ਸੀਗੇ?
ਨਹੀਂ ਜੀ, ਉਹ ਉਹ ਆਪਦੇ ਪਰਿਵਾਰ ਦੇ ਨਾਲ ਰਹਿੰਦੇ ਸੀ। ਉਹਨਾਂ ਦੇ ਸਹੁਰਾ ਸਾਹਿਬ ਸੀ ਘਰ ਦੇ ਵਿੱਚ, ਇੱਕ ਇਹ ਮੁੰਡਾ ਸੀਗਾ ਜੀ, ਇਹ ਸੁਖਵਿੰਦਰ ਸਿੰਘ,
ਜੀ। ਕੌਣ ਸੀ ਜੀ ਉਹ? ਅੱਛਾ ਜੀ, ਉਹ ਕੀ ਲੱਗਦਾ ਸੀ ਕੁੜੀ ਦਾ?
ਇਹ ਇਹਦਾ ਜੇਠ ਲੱਗਦਾ ਜੀ।
ਅੱਛਾ ਜੀ, ਉਹਨਾਂ ਨਾਲ ਰਹਿੰਦੇ ਸੀ ਇਹ।
ਹਾਂਜੀ, ਉਹ ਉਹਦੇ ਵੀ ਦੋ ਬੱਚੇ ਸੀਗੇ।
ਜੀ।
ਉਹ ਅਸੀਂ ਇਹ ਨੀ- ਇਹ ਕੁੜੀ ਦਾ ਅਸੀਂ ਵਿਆਹ ਕਰਨਾ ਚਾਹਿਆ, ਅਸੀਂ ਕਿਹਾ ਵੀ ਤੇਰਾ ਵਿਆਹ ਕਰਦੇ ਆ, ਕਹਿੰਦੀ ਮੈਂ ਆਪਦੇ ਬੱਚਿਆਂ ਦੇ ਸਿਰ ਤੇ ਟਾਈਮ ਪਾਸ ਕਰੂੰਗੀ। ਇਹ ਮੁੰਡਾ ਵੀ ਕਹਿੰਦਾ ਜਿਹਨੇ ਇਹ ਕਾਰਵਾਈ ਕੀਤੀ ਆ, ਉਹ ਕਹਿੰਦਾ ਵੀ ਮੈਂ ਇਹਨਾਂ ਨੂੰ ਦੋਨਾਂ ਨੂੰ ਰੋਟੀ ਦੇਊਂਗਾ ਜੀ।
ਜੀ। ਜੀ। ਜੀ।
ਇਹ ਫਿਰ ਗੁੱਡੀ ਸਾਡੀ ਆਪਣੇ ਅਹ, ਅਹ, ਦੂਜੇ ਕ- ਕੰਨਿਆ ਸੈਣੀ ਦੇ ਕੋਲੇ ਜੀ, ਦੂਜਾ ਵਾ ਅਹ, ਸਿੱਧਵਾਂ ਬੇਟ, ਉੱਥੇ ਇੱਕ ਹਸਪੀਟਲ ਦੇ ਵਿੱਚ ਕਲੀਨਿੰਗ ਦੇ ਵਿੱਚ ਕੰਮ ਕਰਦੀ ਸੀ।
ਜੀ।
ਹਾਂ, ਤੇਜਾ ਕਲੀਨਿੰਗ ਦੇ ਵਿੱਚ ਕੰਮ ਕਰਦੀ ਸੀ।
ਸੋ ਤੁਸੀਂ ਉਸ ਤੋਂ ਬਾਅਦ ਪੁਲਿਸ ਨੂੰ ਜਾਣਕਾਰੀ ਦਿੱਤੀ ਇਹਦੀ?
ਹਾਂਜੀ,
ਅੱਛਾ, ਕੀ ਕੀ ਗੱਲਬਾਤ ਹੋਈ? ਪੁਲਿਸ ਨੇ ਕੀ ਕਾਰਵਾਈ ਕੀਤੀ ਉਸ ਤੋਂ ਬਾਅਦ?
ਪੁਲਿਸ ਪੁਲਿਸ ਨੇ ਜੀ ਸਾਡੀ ਕੋਈ ਕੋਈ ਗੱਲ ਨਹੀਂ ਸੁਣੀ ਜੀ ਬਿਲਕੁਲ।
ਜੀ। ਨਹੀਂ, ਗੱਲ ਕਰੀਏ ਨਾ ਐਫ ਆਈ ਆਰ ਹੋ ਗਈ ਕਿਸੇ ਬੰਦੇ।
ਇਹ ਸਾਰੇ, ਹਾਂਜੀ, ਆਹੋ, ਉਹ ਉਹ- ਉਹਦੇ ਉਹਦੇ ਤੇ ਉਹਦੇ ਕੱਲੇ ਤੇ ਹੋ ਕੱਲੇ ਤੇ ਕੱਲੇ ਦੇ ਕੱਲੇ ਤੇ।
ਉਹਦੇ ਤੇ ਹੀ ਹੋਈ ਆ ਜੀ।
ਤੁਹਾਡਾ ਕੀ ਨਾਮ ਹੈ ਜੀ?
ਮੈਂ ਜੀ ਜੋਤੀ ਦਾ ਚਾਚਾ ਮਾਈ, ਮੇਰਾ ਨਾਮ ਤੇਜਿੰਦਰਪਾਲ ਸਿੰਘ ਹੈ ਜੀ।
ਜੀ। ਅੱਛਾ ਜੀ, ਕੀ ਲੱਗਦਾ ਜਿਹੜੀ ਐਡੀ ਵੱਡੀ ਘਟਨਾ ਹੋ ਗਈ ਹੈ, ਤੁਹਾਨੂੰ ਐਟ ਏ ਟਾਈਮ ਦੱਸਿਆ ਗਿਆ ਵਾ ਤੇ ਕੁੜੀ ਦੇ ਸੱਟਾਂ ਤੁਸੀਂ ਦੱਸਿਆ ਬਹੁਤ ਜ਼ਿਆਦਾ ਸੱਟਾਂ ਵੱਜੀਆਂ।
ਇਹ ਜੀ ਛੇ ਮਹੀਨਿਆਂ ਤੋਂ ਸਾਡੀ ਕੁੜੀ ਨੂੰ ਕੁੱਟ ਮਾਰ ਰਿਹਾ ਸੀਗਾ।
ਜੀ
ਤੇ ਇਹਦੇ ਘਰ ਵਾਲੀ ਨੇ ਸਾਨੂੰ ਸਪੈਸ਼ਲ ਕਿਹਾ ਸੀਗਾ ਵੀ ਆਪਦੀ ਕੁੜੀ ਨੂੰ ਤੁਸੀਂ ਲੈ ਜਾਓ, ਇੱਕ ਮਿਆਨ 'ਚ ਦੋ ਕਿਰਪਾਨਾਂ ਨਹੀਂ ਰਹਿ ਸਕਦੀਆਂ। ਇਹ ਅਸੀਂ ਆਪਦੀ ਕੁੜੀ ਨੂੰ ਲਿਆਏ ਸੀਗੇ ਜੀ ਵਾਪਸ, ਬੱਚੇ ਇਹਨਾਂ ਦੇ ਉੱਥੇ ਛੱਡ ਆਏ ਸੀਗੇ।
ਜੀ।
ਉਸ ਤੋਂ ਬਾਅਦ ਇਹੀ ਜਿਹੜੀ ਕਹਿੰਦੀ ਸੀ ਕਿਰਪਾਨਾਂ ਦੂਰ ਨਹੀਂ ਰਹਿ ਸਕਦੀਆਂ, ਇਹੀ
ਫਿਰ ਜਾ ਕੇ ਘਰੋਂ ਲੈ
ਜਾ ਕੇ ਸਾਡੇ ਘਰੋਂ ਦੁਬਾਰੇ ਫਿਰ ਬਾਹਰ ਨੂੰ ਕੁੜੀ ਨੂੰ ਲੈ ਕੇ ਆਏ।
ਜਿਹੜੀ ਤੁਹਾਡਾ ਜੇਠ ਸੀ, ਜਿਹੜਾ ਕੁੜੀ ਦਾ ਜੇਠ ਸੀ, ਉਹਦੀ ਘਰ ਵਾਲੀ ਦੁਬਾਰਾ ਲੈ ਕੇ ਆਏ
ਹਾਂ, ਲੈ ਕੇ ਆਏ ਜੀ ਮਾਰਨ ਦੇ ਮਾਰੇ। ਇਹਨਾਂ ਨੂੰ ਹੁਣ ਡੇਢ ਮਹੀਨਾ ਹੋ ਗਿਆ ਸੀ ਲੈ ਕੇ ਆਏ ਨੂੰ, ਇਹਨਾਂ ਨੇ ਮਾਰਤੀ।
ਜੀ। ਤੁਸੀਂ ਜਦੋਂ ਜਾ ਕੇ ਦੇਖਿਆ ਉਦੋਂ ਕੀ ਹਾਲਾਤ ਸੀਗੇ ਜੀ?
ਉਹ ਜੀ ਬਾਰ ਬੰਦ ਕੀਤੇ ਹੋਏ ਸੀਗੇ, ਬਾਰ ਦਾ ਇੱਕ ਸ਼ੀਸ਼ਾ ਟੁੱਟਿਆ, ਬਾਰ ਨੂੰ ਚਾਰ ਸ਼ੀਸ਼ੇ ਲੱਗੇ ਹੋਏ ਸੀਗੇ ਜੀ। ਉਹਦੇ ਅੰਦਰ ਅੱਗ ਲਾਈ ਸੀ। ਇੱਧਰ ਪਏ ਆ ਕੱਪੜੇ ਨਿਰੇ ਜੀ, ਇੱਧਰ ਪਿਆ ਕਿਸੇ ਕੱਪੜੇ ਨੂੰ ਅੱਗ ਨਹੀਂ ਲਈ ਲੱਗੀ। ਦਰਾਂ ਨੂੰ ਬਿਲਕੁਲ ਅੱਗ ਲੱਗੀ ਹੋਈ ਆ ਜੀ, ਤੇ ਇੱਕ ਸ਼ੀਸ਼ਾ ਤੋੜ ਕੇ ਵਿੱਚ ਦੀ ਤੇਲ ਐਡੀ ਪੀਪੀ ਉੱਥੇ ਪਈ ਆ ਜੀ ਹਜੇ ਵੀ ਤੇਲ ਦੀ, ਉਹ ਮੱਚੀ ਹੋਈ ਆ, ਪੰਜ ਲੀਟਰ ਦੀ ਤੇਲ ਪੀਪੀ ਪਾਈ ਹੋਈ ਸੀਗੀ ਉੱਤੇ।
ਜੇ ਕੁੜੀ ਨੇ ਕੋਈ ਐਡਾ ਕਦਮ ਆਪ ਚੱਕਿਆ ਹੁੰਦਾ ਵਾ, ਤੁਹਾਨੂੰ ਕੋਈ ਉਹਦੇ ਬਾਰੇ ਕੋਈ ਜਾਣਕਾਰੀ ਹੋਣੀ ਸੀ ਜਾਂ ਤੁਹਾਨੂੰ ਫੋਨ ਕੀਤਾ ਕੋਈ ਪਹਿਲਾਂ ਵੀ ਮੈਨੂੰ ਤੰਗ ਪਰੇਸ਼ਾਨ ਕਰ ਰਿਹਾ?
ਸਾਨੂੰ ਵਧੀਆ ਫੋਨ ਕਰਦੀ ਸੀਗੀ ਜੀ ਉਹ, ਵੀ ਉਹਨਾਂ ਨੇ ਸਾਨੂੰ ਇੰਨਾ ਹੀ ਫੋਨ ਕੀਤਾ ਸੀਗਾ ਵੀ ਮੈਨੂੰ ਇਹ ਕੰਮ ਤੋਂ ਹਟਾਉਂਦੇ ਆ। ਅਸੀਂ ਕਿਹਾ ਵੀ ਜੇ ਤੈਨੂੰ ਕੰਮ ਤੋਂ ਹਟਾਉਂਦੇ ਆ ਵੀ ਵੀ ਤੂੰ ਪੁੱਤ ਘਰੇ ਰਹਿ, ਕੋਈ ਗੱਲ ਨਹੀਂ ਜੀ।
ਜੀ
ਇਹਨਾਂ ਨੇ ਜੀ ਪਤਾ ਨਹੀਂ ਉਹਨੂੰ ਕੋਈ ਤੋਂ ਬਾਅਦ ਘਰ ਤੋਂ ਅੱਗ ਲਾ ਦਿੱਤੀ।
ਘਰੇ ਜਦਾਂ ਕਰਨ ਲੱਗ ਗਏ ਜੀ।
ਮਾਰ ਕੇ ਅੱਗ ਲਾਈ ਆ ਜੀ।
ਜੀ। ਕੀ ਨਾਮ ਆਪਣਾ ਜੀ?
ਸੁਲਤਾਨ ਸਿੰਘ ਆ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਕਲਾਰ ਆ।
ਅੱਛਾ, ਤੁਸੀਂ ਜਦੋਂ ਮਤਲਬ ਤੁਹਾਨੂੰ ਕੋਈ ਇਨਫੋਰਮੇਸ਼ਨ ਹੈ ਇਹਦੇ ਬਾਰੇ?
ਨਹੀਂ ਜੀ, ਕੋਈ ਨਹੀਂ, ਪਹਿਲਾਂ ਤਾਂ ਕੋਈ ਨਹੀਂ, ਕੱਲ੍ਹ ਹੀ ਪਤਾ ਲੱਗਿਆ ਇਹ।
ਜੀ। ਪਿੰਡ ਦੇ ਮੋਹਤਬਾਰ ਸੱਜਣ ਵੀ ਇੱਥੇ ਬਹੁਤ ਆਏ ਹੋਏ ਆ। ਵੀ ਕੀ ਨਾਮ ਆਪਣਾ ਜੀ?
ਬਲਜੀਤ ਸਿੰਘ ਹੈ।
ਬਾਈ ਜੀ, ਕੀ ਅਹ, ਕਾਰਨ ਸਮਝੋ ਜਿਹੜੀ ਏਡੀ ਵੱਡੀ ਘਟਨਾ ਹੋ ਗਈ ਇਹ ਪਰਿਵਾਰ ਦੇ ਨਾਲ?
ਕੱਲ੍ਹ ਜੀ ਗਿਆਰਾਂ ਦਸ ਗਿਆਰਾਂ ਵਜੇ ਆਏ ਸੀ, ਮੈਂ ਹੈ ਨਹੀਂ ਸੀ ਘਰੇ, ਫਾਦਰ ਸਾਹਿਬ ਸੀ ਘਰੇ, ਤੇ ਇਹਨਾਂ ਨੇ ਦੱਸਿਆ ਵੀ ਆਹ ਗੱਲਬਾਤ ਹੋ ਗਈ, ਉੱਥੋਂ ਮੈਸੇਜ ਆਇਆ।
ਜੀ
ਤੇ ਫਿਰ ਉਹ ਤੋਂ ਬਾਅਦ ਸ਼ਾਮੀ ਦੱਸਿਆ ਵੀ ਉਹਦੀ ਕੁੱਟਮਾਰ ਕੀਤੀ ਆ ਤੇ ਜੀਭ ਲਮਕਦੀ ਸੀ, ਗਲਾ ਘੁੱਟਿਆ ਲੱਗਦਾ ਤੇ ਅੱਗ ਲਾ ਕੇ ਸਾੜੀ ਮਾਰ ਮਾਰ ਕੇ, ਜਿਵੇਂ ਮਤਲਬ ਉਹ ਤੇਲ ਪਾ ਕੇ ਪਹਿਲਾਂ ਕੁੱਟਮਾਰ ਕਰਤੀ ਵੀ ਉਹ ਮਰ ਗਈ ਹੋਊ ਜਾਂ ਮਾੜੇ ਮੋਟੇ ਸਾਹ ਆਉਂਦੇ ਹੋਣਗੇ, ਵੀ ਉਹ ਤੋਂ ਬਾਅਦ ਤੇਲ ਛਿੜਕ ਕੇ ਅੱਗ ਲਾ ਦਿੱਤੀ ਉਹਨਾਂ ਨੇ।
ਜੀ।
ਉਹ ਪਿੰਡੇ ਤੇ ਵੀ ਨੀਲ ਆਉਂਦੀ
ਅਤੇ ਸਾਰੇ ਮਤਲਬ ਨਿਸ਼ਾਨ ਨਿਸ਼ੂਨ ਇਹਨਾਂ ਨੇ ਦੱਸਿਆ ਵੀ ਜੇ ਸਿਰ ਸੁਰ ਪਾਟਿਆ ਹੋਇਆ ਵਾ ਤੇ ਕੁਛ ਮਗਰ ਮਾਰਿਆ ਵੀ ਹੋਇਆ, ਕਿਵੇਂ ਕੋਈ ਤਿੱਖੀ ਚੀਜ਼ ਮਾਰੀ ਹੁੰਦੀ ਆ।
ਮਗਰ ਗਲੀ ਵੀ ਹੈ।
ਤੇ ਬਾਕੀ ਉਹ ਹਾਂ ਹਾਂਜੀ ਪੋਸਟਮਾਰਟਮ ਕਰਾਇਆ, ਬਾਕੀ ਰਿਪੋਰਟ ਆਈ ਤੇ ਪਤਾ ਲੱਗ ਜਾਣਾ ਜੀ ਸਾਨੂੰ।
ਅੱਜ ਪੋਸਟਮਾਰਟਮ ਕਰਾ ਰਹੇ ਆ ਜੀ। ਕੀ ਬਾਈ ਜੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਵੀ ਤੁਹਾਡੇ ਨਾਲ ਤੇ ਪਰਿਵਾਰ ਦੇ ਨਾਲ ਐਡਾ ਭਾਣਾ ਜਿਹੜਾ ਵਰਤਿਆ ਵਾ, ਇੱਕ ਅ, ਬੱਚਿਆਂ ਦੇ ਸਿਰ ਤੋਂ ਮਾਂ ਦਾ ਸਾਇਆ ਚਲਿਆ ਗਿਆ ਵਾ?
ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਸਾਰਿਆਂ ਤੇ।
ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਸਾਡੀ ਤਾਂ ਇਹੀ ਮੰਗ ਆ ਜੀ ਕਾਨੂੰਨ ਪੂਰੇ।
ਕੀ ਨਾਮ ਆਪਣਾ ਜੀ?
ਨਹੀਂ ਤਾਂ ਉਹਨੂੰ ਇਨਸਾਫ ਮਿਲਣਾ ਚਾਹੀਦਾ।
ਕਿਹੜਾ ਪਿੰਡ? ਸਾਡੇ ਨਾਲ ਗਿੱਦ- ਅ, ਗਿੱਦੜਪਿੰਡੀ ਚੌਂਕੀ ਤੋਂ ਇੰਚਾ- ਆਏ ਹੋਏ ਆ ਮੁਲਾਜ਼ਮ ਆਏ ਵੀਰ। ਤੇ ਵੀਰ, ਕੀ ਘਟਨਾ ਹੋਈ ਸੀ, ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਇਹ ਚੀਜ਼ ਦਾ?
ਇਹ ਕੱਲ ਗਿਆਰਾਂ ਕੁ ਵਜੇ ਮਤਲਬ ਆਪਾਂ ਨੂੰ ਫੋਨ ਆਇਆ ਸੀਗਾ ਵੀ ਇੱਦਾਂ ਕੋਈ ਲੜਕੀ ਨੇ ਨਾ ਖੰਨਿਆ ਸੈਣੀ ਪਿੰਡ 'ਚ ਕਿ ਮਤਲਬ ਉਹਨੇ ਆਪਣੇ ਆਪ ਨੂੰ ਅੱਗ ਲਾ ਕੇ ਯਾਨੀ ਕਿ ਸੁਸਾਈਡ ਕਰ ਲਿਆ ਵਾ।
ਜੀ ਜੀ।
ਤੇ ਜਿੱਥੇ ਆਪਣੀ ਪੁਲਿਸ ਪਾਰਟੀ ਪਹੁੰਚੀ ਸੀਗੀ, ਜਿਸ ਤੋਂ ਬਾਅਦ ਆਪਣੇ ਬੂਟਾ ਸਿੰਘ ਲੜਕੀ ਦੇ ਪਿਤਾ ਦੇ ਬਿਆਨਾਂ ਤੇ ਐਫ ਆਈ ਆਰ ਇੱਕ ਸੌ ਨੌ ਨੰਬਰ ਦਰਜ ਕੀਤੀ ਗਈ ਆ ਤੇ ਜਿਸ ਦੇ ਸੰਬੰਧ ਵਿੱਚ ਅੱਜ ਪੋਸਟਮਾਰਟਮ ਕਰ।
ਜੀ।
ਜਦੋਂ ਤੁਸੀਂ ਘਟਨਾ ਸਥਾਨ ਤੇ ਗਏ ਹੋ, ਕੀ ਸਿਚੁਏਸ਼ਨ ਸੀਗੀ ਜੀ ਉਸ ਦੇ, ਸਥਿਤੀ ਕੀ ਸੀਗੀ ਉਦੋਂ ਦੀ?
ਉੱਥੇ ਯਾਨੀ ਕਿ ਡੀਜ਼ਲ ਦੀ ਸਮੈਲ ਆ ਰਹੀ ਸੀਗੀ ਤੇ ਲੜਕੀ ਯਾਨੀ ਕਿ ਜੋਤੀ ਕੌਰ, ਮਤਲਬ ਸਰੀਰ ਉਹਦਾ ਯਾਨੀ ਕਿ ਕਾਫੀ ਝੁਲਸਿਆ ਹੋਇਆ ਸੀਗਾ ਅੱਗ ਨਾਲ।
ਕੋਈ ਸੱਟਾਂ ਦੇ ਜਾਂ ਚੋਟ ਦੇ ਜਾਂ ਕੁਝ ਹੋਰ ਚੀਜ਼ ਦੇ ਨਿਸ਼ਾਨ ਸੀਗੇ ਜੀ ਬੋਡੀ ਦੇ ਉੱਤੇ?
ਹਾਂਜੀ। ਨਹੀਂ, ਮੌਕੇ ਤੋਂ ਤਾਂ ਨਹੀਂ ਇਦਾਂ ਨਹੀਂ ਪਤਾ ਲੱਗਾ ਕਿਉਂਕਿ ਸੜੀ ਹੋਈ ਸੀ ਨਾ ਬੋਡੀ।
ਜੀ।
ਤੇ ਦਾ- ਬਾਕੀ ਪੋਸਟਮਾਰਟਮ ਦੀ ਰਿਪੋਰਟ ਆਊਗੀ, ਉਦੋਂ ਬਾਅਦ ਪਤਾ ਲੱਗੂ ਸਾਰਾ ਕੁਝ।
ਜੀ, ਇਸ ਸੰਬੰਧ ਵਿੱਚ ਅਹ, ਕਿਹੜੀ ਧਾਰਾ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਜੀ?
ਹਾਂਜੀ।
ਕਿਹਦੇ ਦੇ ਉੱਤੇ ਪਰਚਾ ਦਰਜ ਕੀਤਾ ਗਿਆ?
ਇੱਕ ਸੌ ਇੱਕ ਸੌ ਅੱਠ, ਧਾਰਾ ਇੱਕ ਸੌ ਅੱਠ ਤਹਿਤ ਬੀਐਨਐਸ ਤਹਿਤ ਪਰਚਾ ਦਰਜ ਕੀਤਾ ਗਿਆ ਤੇ ਉਹ ਸੁਖਵਿੰਦਰ ਸਿੰਘ ਸੁਖਵਿੰਦਰ ਸਿੰਘ ਅਹ, ਜਿਹਦੇ ਨਾਲ ਜਾਣੀ ਕਿ ਹੁਣ ਲ- ਲੜਕੀ ਰਹਿ ਰਹੀ ਸੀ ਉਹ ਜੋਤੀ ਕੌਰ, ਉਹ ਉਹਦੇ ਉਹਦੇ ਦੇ।
ਜੀ। ਧੰਨਵਾਦ।